ਮੈਂ ਚਰਨਜੀਤ ਸਿੰਘ, ਐਕਸ ਸਰਪੰਚ ਪਿੰਡ ਧੰਦਲ, ਐਨ ਆਰ I। ਮੈਂ ਦੋ ਹਜ਼ਾਰ ਅੱਠ ਤੋਂ ਯੂ ਐਸ ਏ ਦੇ ਵਿੱਚ ਰਹਿ ਰਿਹਾ। ਮੇਰਾ ਪਿੰਡ ਜੱਦੀ ਪਿੰਡ ਆ, ਮੈਂ ਜੰਮ ਪਲਿਆ ਇੱਥੇ ਦਾ। ਮੈਂ ਹਰ ਸਾਲ ਹੀ ਤਕਰੀਬਨ ਆਉਂਦਾ ਰਹਿਣਾ। ਪਿੰਡ ਦੀ ਸਾਰੀਆਂ ਸੇਵਾਵਾਂ ਜੋ ਸਾਨੂੰ ਪੰਚਾਇਤ ਲਾਉਂਦੀ ਹੈ, ਮੈਂ ਮੋਹਰੇ ਹੋ ਕੇ ਕਰਦਾ ਰਿਹਾ ਅੱਜ ਤੱਕ। ਸੋ ਇੱਕ ਸ਼ਰਾਰਤੀ ਬੰਦਾ ਜਿਹੜਾ ਅਹ, ਸਰਪੰਚ ਦੇ ਘਰ ਵਾਲਾ ਸੁਖਦੀਪ ਸਿੰਘ ਤੇ ਸਰਪੰਚ ਆਪਣੀ ਉਹਦੀ ਆੜ ਲੈ ਕੇ ਮੈਨੂੰ ਬਹੁਤ ਪਰੇਸ਼ਾਨ ਕੀਤਾ। ਮੈਨੂੰ ਵੀਹ ਦਿਨ ਮੈਂ ਕਿਸੇ ਪਾਸੇ ਘੁੰਮਣ ਨਹੀਂ ਗਿਆ। ਮੈਂ ਟਿਕਟ ਵੀ ਵਧਾਉਣੀ ਪੈ ਗਈ ਮੈਨੂੰ। ਸੋ ਮੇਰਾ ਖਰਚਾ ਵੀ ਕਾਫੀ ਆ ਗਿਆ, ਪਰ ਮੈਨੂੰ ਸਰਕਾਰ ਕੋਲੋਂ ਕੋਈ ਇਨਸਾਫ ਨਹੀਂ ਮਿਲਿਆ, ਜਦ ਕਿ ਮੈਂ ਪ੍ਰੂਫ ਦੇਣ ਨੂੰ ਤਿਆਰ ਆ। ਉਹਨੇ ਆਪਦੀ ਇੱਕ ਵੀਡੀਓ ਵਿੱਚ ਇਹ ਵੀ ਗੱਲ ਕਹਿ ਦਿੱਤੀ ਕਿ ਜਿਹੜਾ ਚਰਨਜੀਤ ਸਿੰਘ ਆ, ਇਹ ਅਹ, ਧੜੱਲੇਦਾਰ ਬੰਦਾ ਹੈ, ਕੋਲ ਪੈਸੇ ਆ, ਇਹ ਪੁਲਿਸ ਨੂੰ ਪੈਸੇ ਦਿੰਦਾ ਹੈ ਤੇ ਆਪਦੇ ਕੰਮ ਕਰਾਉਂਦਾ ਹੈ। ਮਸਲਾ ਮੈਨੂੰ ਨਹੀਂ ਦਿਖ ਰਿਹਾ ਕਿ ਜਿਹੜੀ ਆਪ ਸਰਕਾਰ ਹੈ, ਇਹ ਹਰ ਪਾਸੋਂ ਫੇਲ ਆ। ਸੋ ਇਹਨਾਂ ਨੇ ਅਸੀਂ ਹੁਣ ਐਨ ਆਰ I ਆ ਵੀਰ ਆ ਕੇ ਜੇ ਅਸੀਂ ਥੋੜਾ ਜਿਹਾ ਰਹਿਣਾ ਹੋਵੇ, ਸਾਨੂੰ ਸੇਫਟੀ ਕੋਈ ਨਹੀਂ ਹੈ। ਇਸ ਕਰਕੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਮੈਨੂੰ ਇਹ ਨਹੀਂ ਸਮਝ ਆ ਰਹੀ ਹੈ ਕਿ ਇੰਨਾ ਵੀ ਪੰਜਾਬ 'ਚ ਨਹੀਂ ਹੋਣਾ ਚਾਹੀਦਾ ਜੋ ਹੋ ਰਿਹਾ। ਦਿੱਕਤ ਇਹ ਹੈ ਕਿ ਅਹ, ਅਹ, ਪਿੰਡ ਵਿੱਚ ਗਲੀਆਂ ਨਾਲੀਆਂ ਬਣ ਰਹੀਆਂ ਸੀ। ਮੇਰੀ ਹਵੇਲੀ ਨੂੰ ਪਾਣੀ ਆ ਰਿਹਾ ਸੀ। ਮੈਂ ਕਿਹਾ ਵੀ ਇਹਨੂੰ ਥੋੜਾ ਜਿਹਾ ਉੱਚੀ ਕਰਕੇ ਇੱਕ ਜ਼ੀਰੋ ਲੈਵਲ ਤੇ ਬੰਨ੍ਹ ਦਿੱਤੀ ਜਾਵੇ। ਇਹ ਪਿੰਡ ਦੇ ਪਤਵੰਤੇ ਸੱਜਣਾ ਨੇ ਇਕੱਠੇ ਹੋ ਕੇ ਇਹਨੂੰ ਅਹ, ਅਹ, ਰਾਜੀਨਾਮਾ ਕਰ ਦਿੱਤਾ, ਜਿਹਦੀ ਕਾਪੀ ਮੇਰੇ ਕੋਲ ਆ। ਰਾਜੀਨਾਮੇ ਤੋਂ ਬਾਅਦ ਦੋ ਦਿਨ ਬਾਅਦ ਸਾਨੂੰ ਐਵੇਂ ਹੀ ਕਹੀ ਜਾ ਰਿਹਾ ਅਹ, ਵੀ ਅਹ, ਇਹਨੇ ਸਾਨੂੰ ਪੰਚਾਇਤ ਨੂੰ ਗਾਲਾਂ ਕੱਢੀਆਂ ਚਰਨਜੀਤ ਨੇ, ਇਹ ਪੁਲਿਸ ਨੂੰ ਪੈਸੇ ਦਿੰਦਾ ਆ, ਇਹ ਬਹੁਤ ਗਲਤ ਬੰਦਾ ਆ, ਜਦ ਕਿ ਸਾਡਾ ਪਹਿਲਾਂ ਵੀ ਰਾਜੀਨਾਮਾ ਚੁੱਕਾ। ਇਹਨੇ ਮੈਂਬਰ ਪੰਚਾਇਤਾਂ ਦੇ ਝੂਠੇ ਦਸਤਖਤ ਕਰਕੇ ਤੇ ਇਹਨੇ ਰਿਪੋਰਟ ਦਿੱਤੀ ਆ, ਜਿਹੜਾ ਕਿ ਉਹ ਦਸਤਖਤ ਕਰਨ ਵਾਲਾ ਗੌਰਵ ਉਹ ਕਹਿ ਰਿਹਾ ਮੇਰੇ ਦਸਤਖਤ ਹੀ ਨਹੀਂ ਹਨ। ਇਹਨੇ ਆਪਣੇ ਆਪ ਸਟੈਂਪ ਲਾ ਕੇ ਦਸਤਖਤ ਕਰਕੇ ਥਾਣੇ ਨੂੰ ਰਿਪੋਰਟ ਦਿੱਤੀ, ਜਿਹਦੀ ਕਿ ਝੂਠੀ ਰਿਪੋਰਟ ਹੈ। ਉਹਨੇ ਖੁਦ ਇਹ ਬਿਆਨ ਦਿੱਤੇ, ਉਹਦੀ ਕਾਪੀ ਮੇਰੇ ਕੋਲ ਆ। ਦੂਸਰਾ ਮੈਂਬਰ ਪੰਚਾਇਤ ਹਰਜੀਤ ਕੌਰ ਆ, ਉਹਨੇ ਇਹ ਕਿਹਾ ਕਿ ਮੇਰੇ ਕੋਲ ਸਰਪੰਚ ਦਾ ਘਰ ਵਾਲਾ ਆਇਆ ਸੀ ਸੁਖਦੀਪ ਸਿੰਘ, ਉਹਨੇ ਮੇਰੇ ਤੋਂ ਕੋਰੇ ਕਾਗਜ਼ ਤੇ ਸਿਗਨੇਚਰ ਕਰਿਆ, ਕਹਿੰਦਾ ਵੀ ਮੈਂ ਗਲੀ ਬਣਾਣੀ ਆ ਪਰ ਤੁਸੀਂ ਸਿਗਨੇਚਰ ਕਰ ਦਿਓ। ਕਿ ਮੈਂ ਉਹਦੇ ਵਿਸ਼ਵਾਸ ਤੇ ਸਿਗਨੇਚਰ ਕਰ ਦਿੱਤੇ, ਪਰ ਬਾਅਦ ਚ ਪਤਾ ਲੱਗਾ ਕਿ ਉਹਨੇ ਝੂਠੀ ਦਰਖਾਸਤ ਚਰਨਜੀਤ ਸਿੰਘ ਐਨ ਆਰ I ਤੇ ਦਿੱਤੀ ਆ। ਹਾਂ, ਮੈਂ D G P N R I Chandigarh email ਕੀਤੀ, ਐਸ ਐਸ ਪੀ ਸਾਹਿਬ ਤੇ ਵੀ ਮੈਂ ਅ, ਲਿਖੀ ਹੈ ਰਿਪੋਰਟ, ਤੇ ਮੈਂ ਐਸਐਚਓ ਸਾਹਿਬ ਨੂੰ ਮਿਲਿਆ ਸੀ। ਮੈਂ ਕਿਹਾ ਬਿਆਨਾਂ ਦੀ ਕਾਪੀ ਮੇਰੇ ਨਾਲ ਆ, ਇਹ ਤੇ ਕਾਰਵਾਈ ਕੀਤੀ ਜਾਵੇ, ਪਰ ਕੋਈ ਸੁਣਵਾਈ ਨਹੀਂ। ਇੱਕ ਮਹੀਨਾ ਹੋ ਗਿਆ ਜੀ। ਉਹਨਾਂ ਤੋਂ ਮੈਂ ਇਹ ਮੰਗ ਕਰ ਰਿਹਾ ਕਿ ਜਿਹੜੇ ਐਨ ਆਰ I ਜੋ ਇਹਨਾਂ ਨਾਲ ਹੋ ਰਿਹਾ, ਬਹੁਤ ਮਾੜਾ ਹੋ ਰਿਹਾ ਪੰਜਾਬ ਦੇ ਵਿੱਚ, ਇਹਨਾਂ ਦੀ ਕੋਈ ਸੇਫਟੀ ਨਹੀਂ।
ਜਣਾ ਖਣਾ ਉੱਠ ਕੇ ਉਹ ਇਹ ਸਮਝਦਾ ਕਿ ਅਸੀਂ ਇਹਨਾਂ ਨਾਲ ਐਵੇਂ ਹੀ ਝਗੜਾ ਕਰ ਲਈਏ, ਸੱਤ ਇਕਵੰਜਾ ਕਰਾ ਦਈਏ ਤੇ ਇਹ ਬਾਹਰ ਨਾ ਜਾ ਸਕਣ। ਮੈਨੂੰ ਵੀ ਇਹੀ ਕਿਹਾ ਗਿਆ ਸਾਡੇ ਪਿੰਡ ਦੇ ਇਸ ਸੁਖਦੀਪ ਸਿੰਘ ਨੇ ਕਿ ਮੈਂ ਇਹਨੂੰ ਬਾਹਰ ਨਹੀਂ ਮੁੜ ਕੇ ਜਾਣ ਦੇਣਾ। ਸੋ ਮੈਂ ਅਹ, ਮੰਤਰੀ ਸਾਹਿਬ ਤੇ ਮੰਗ ਮੰਗ ਕਰਦਾ ਹਾਂ ਕਿ ਅਸੀਂ ਟੂਰਿਸਟ ਆ, ਅਸੀਂ ਘੁੰਮਣ ਫਿਰਨ ਆਉਂਦੇ ਆ, ਪਿੰਡ ਦੀ ਸੇਵਾ ਕਰਦੇ ਆ, ਪੰਜਾਬ ਦੀ ਸੇਵਾ ਕਰਦੇ ਆ, ਹਰ ਪਾਸੇ ਅਸੀਂ ਸੇਵਾ ਦੇ ਅਹ, ਪੱਖੋਂ ਕਿ- ਕਿਸੇ ਪਿੱਛੇ ਪਾਸੇ ਨਹੀਂ ਰਹਿੰਦੇ। ਸੋ ਮੈਂ ਮੈਂ ਬੇਨਤੀ ਕਰਦਾ ਕਿ ਐਨ ਆਰ I ਦੀ ਸੁਣਵਾਈ ਕੀਤੀ ਜਾਵੇ। ਮੈਂ ਇਹਦੇ ਵਿੱਚ ਮੈਨੂੰ ਟਿਕਟ ਵੀ ਅੱਗੇ ਕਰਾਉਣੀ ਪਈ, ਜਿਹਦਾ ਸੱਤਰ ਹਜ਼ਾਰ ਰੁਪਇਆ ਖਰਚਾ ਆਇਆ। ਉੱਥੇ ਅਮਰੀਕਾ 'ਚ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਕੰਮ ਤੋਂ ਬਗੈਰ ਸਰਦਾ ਨਹੀਂ, ਉੱਥੇ ਕੰਮ ਕਰਨਾ ਪੈਂਦਾ। ਇੱਕ ਮਹੀਨੇ ਦਾ ਜਿਹੜਾ ਮੇਰਾ ਉਹ ਵੀ ਲਾਸ ਬਹੁਤ ਜ਼ਿਆਦਾ ਹੋਇਆ। ਤੋ ਸੋ ਮੈਂ ਹੁਣ ਅਹ, ਆਪਦੇ ਵਤਨ ਨੂੰ ਮੁੜਨਾ ਚਾਹੁੰਦਾ ਆ, ਪਰ ਮੇਰੀ ਇੱਥੇ ਸੁਣਵਾਈ ਕੋਈ ਨਹੀਂ ਹੋਈ। ਸੋ ਮੈਂ ਬੇਨਤੀ ਕਰਦਾ ਹਾਂ ਕਿ ਸਾਡੀ ਮੇਰੀ ਇਸ ਰਿਪੋਰਟ ਤੇ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰਾਣੀ ਰੰਜਿਸ਼ ਕਿਸੇ ਹੋਰ ਨਾਲ ਆ, ਉਹ ਅਹ, ਜਿੱਦਾਂ ਪਿੰਡਾਂ ਦੇ ਵਿੱਚ ਆਮ ਲੜਾ- ਜ਼ਮੀਨਾਂ ਦੇ ਬੰਨਿਆਂ ਤੋਂ ਲੜਾਈਆਂ ਹੁੰਦੀਆਂ, ਉਹ ਬੰਦੇ ਸ਼ਰਾਰਤੀ ਨੇ, ਉਹ ਇਹਦੇ ਮੋਢੇ ਤੇ ਰੱਖ ਕੇ ਚਲਾਉਂਦੇ ਆ ਤੇ ਚਾਰ ਸਾਲ ਹੋ ਗਿਆ ਉਹ ਉਹਨਾਂ ਨੂੰ ਗੁੰਮਰਾਹ ਕਰਕੇ ਕੰਮ ਕਰਾਉਂਦੇ ਪਿੰਡ ਦੇ ਵਿੱਚ।